ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਕੈਨੇਡਾ ਤੋਂ ਜੋ ਵੀ ਖਬਰਾਂ ਆਉਂਦੀਆਂ ਨੇ, ਉਸ ਗੱਲ ਨੂੰ ਲੈ ਕੇ ਜਿਹੜੇ ਸਾਡੇ ਪੰਜਾਬੀ ਨੇ ਇਹਨਾਂ ਖਬਰਾਂ ਨੂੰ ਲੈ ਕੇ, ਦੇਖਣ ਨੂੰ ਲੈ ਕੇ ਤਤਪਰ ਰਹਿੰਦੇ ਨੇ, ਕਿਉਂਕਿ ਪੰਜਾਬੀਆਂ ਦੇ ਵਿੱਚੋਂ ਹਰ ਇੱਕ ਪਰਿਵਾਰ ਦੇ ਵਿੱਚੋਂ ਜਾਂ ਫਿਰ ਬਹੁਤੇ ਪਰਿਵਾਰ ਕੈਨੇਡਾ ਦੇ ਵਿੱਚ ਸੈੱਟ ਨੇ। ਜੇਕਰ ਕੋਈ ਪੂਰਾ ਪਰਿਵਾਰ ਨਹੀਂ ਤਾਂ ਪਰਿਵਾਰ ਦੇ ਵਿੱਚੋਂ ਇੱਕ ਦੋ ਜੀ ਤਾਂ ਕੈਨੇਡਾ ਦੇ ਕਿਸੇ ਨਾ ਕਿਸੇ ਜਿਹੜਾ ਸਿਟੀ ਦੇ ਵਿੱਚ ਗਏ ਹੋਏ ਨੇ। ਤਾਂ ਉਸ ਕਰਕੇ ਜਿਹੜਾ ਇੱਧਰਲੇ ਪਾਸੇ ਪਰਿਵਾਰ ਬੈਠਾ, ਹਰ ਕੋਈ ਜਿਹੜੀ ਕੈਨੇਡਾ ਦੀ ਖਬਰ ਨੂੰ ਜਿਹੜਾ ਪੂਰੀ ਗੌਰ ਦੇ ਨਾਲ ਸੁਣਦਾ ਕਿ ਕੈਨੇਡਾ ਦੇ ਵਿੱਚ ਚੱਲ ਕੀ ਰਿਹਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਚਰਚਾਵਾਂ ਚੱਲੀਆਂ ਕਿ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਪ੍ਰਵਾਸੀ ਲੋਕ ਆ ਗਏ, ਇਸ ਕਰਕੇ ਜਿਹੜੀ ਉੱਥੇ ਜਿਹੜੀ ਬੇਰੁਜ਼ਗਾਰੀ, ਅਨਇੰਪਲੋਇਮੈਂਟ ਵੱਡੇ ਪੱਧਰ ਤੇ ਵੱਧ ਗਈ। ਹੁਣ ਕੁਝ ਹੋਰ ਰਿਪੋਰਟਾਂ ਜਿਹੜੀਆਂ ਉੱਥੋਂ ਦੀ ਆਬਾਦੀ ਨੂੰ ਲੈ ਕੇ ਕਿ ਕੈਨੇਡਾ ਦੀ ਆਬਾਦੀ ਦੀ ਜਿਹੜੀ ਵਧਣ ਦੀ ਰੇਸ਼ੋ ਆ, ਉਹ ਜਿਹੜੀ ਘਟ ਚੁੱਕੀ ਆ, ਬਹੁਤ ਕੁਝ ਰਿਪੋਰਟਾਂ ਸਾਬਤ ਕਰ ਰਹੀਆਂ ਨੇ। ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਪਿਛਲੇ ਸਾਲਾਂ ਦੇ ਮੁਕਾਬਲੇ ਕਿਸ ਤਰੀਕੇ ਜਿਹੜੀ ਆਬਾਦੀ ਦੀ ਵਿੱਚ ਵਧਣ ਦੇ ਵਿੱਚ ਰੁਕਾਵਟ ਆਈ ਆ। ਤਾਂ ਦਰਅਸਲ ਵਿਦੇਸ਼ੀ ਵਿਦਿਆਰਥੀਆਂ ਤੇ ਕਾਮਿਆਂ ਦੀ ਕਟੌਤੀ ਕਾਰਨ ਜਿਹੜਾ ਜਿਹੜੀ ਆਬਾਦੀ ਸੀ ਕੈਨੇਡਾ ਦੀ, ਉਹ ਓਨੇ ਵੱਡੇ ਪੱਧਰ ਤੇ ਵਧਣ ਤੋਂ ਰੁਕਣ ਲੱਗ ਗਿਆ, ਕਿਉਂਕਿ ਜਿਹੜਾ ਕੈਨੇਡਾ ਦੀ ਆਬਾਦੀ ਦੇ ਵਿੱਚ ਜਿਹੜੀ ਵਧਣ ਦੇ ਵਿੱਚ ਲਗਭਗ ਰੁਕ ਚੁੱਕੀ ਹੈ। ਇੱਕ ਨਵੀਂ ਅੰਕੜਾ ਰਿਪੋਰਟ ਦੇ ਅਨੁਸਾਰ ਇਹ ਲਗਭਗ ਪਿਛਲੇ ਦਸ ਸਾਲਾਂ ਦੇ ਵਿੱਚ ਸਭ ਤੋਂ ਹੌਲੀ ਚੌਥਾਈ ਵਾਧੂ ਦਰ ਆ, ਯਾਨੀ ਕਿ ਸਿਰਫ ਕੋਵਿਡ ਸਮੇਂ ਤੋਂ ਇਲਾਵਾ ਦੋ ਹਜ਼ਾਰ ਚੌਵੀ ਦੀ ਪਹਿਲੀ ਤਿਮਾਹੀ ਦੇ ਵਿੱਚ ਕੈਨੇਡਾ ਦੀ ਆਬਾਦੀ ਸਿਰਫ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਵਧੀ ਹੈ, ਜੋ ਕਿ ਦੋ ਹਜ਼ਾਰ ਵੀਹ ਦੀ ਸ਼ੁਰੂਆਤ ਤੋਂ ਬਾਅਦ ਸਭ ਤੋਂ ਹੌਲੀ ਗਤੀ ਹੈ। ਯਾਨੀ ਕਿ ਹਾਲਾਂਕਿ ਇੱਕ ਵਾਰ ਇਹ ਹੋਇਆ ਕਿ ਲੋਕਡਾਊਨ ਸਮੇਂ ਜਿਹੜੀ ਆਬਾਦੀ ਵਧੀ, ਕਿਉਂਕਿ ਉੱਥੇ ਜਿਹੜੇ ਲੋਕ ਨੇ ਉਹ ਇੱਧਰ ਉੱਧਰ ਕਿਸੇ ਵੀ ਦੇਸ਼ ਦੇ ਵਿੱਚ ਨਹੀਂ ਜਾ ਸਕੇ, ਉੱਥੇ ਫਸ ਕੇ ਸਟਕ ਹੋ ਕੇ ਰਹਿ ਗਏ। ਪਰ ਦੋ ਹਜ਼ਾਰ ਚੌਵੀ ਦੀ ਜਿਹੜੀ ਤਿਮਾਹੀ ਦੇ ਵਿੱਚ ਤਕਰੀਬਨ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਜਿਹੜੀ ਆਬਾਦੀ ਵਧੀ, ਜੋ ਕਿ ਜਿਹੜਾ ਬਹੁਤ ਹੌਲੀ ਗਤੀ ਦੇ ਨਾਲ, ਹੌਲੀ ਸਪੀਡ ਦੇ ਨਾਲ ਆਬਾਦੀ ਬਦਲੀ ਹੈ। ਤਾਂ ਦਰਅਸਲ ਇਮੀਗ੍ਰੇਸ਼ਨ ਦੇ ਪਾਬੰਦੀ ਦੇ ਵਜੋਂ ਇਹ ਨਤੀਜੇ ਨੇ ਜਿਹੜੇ ਨਿਕਲ ਕੇ ਸਾਹਮਣੇ ਆਏ ਨੇ। ਦਰਅਸਲ ਜਿਹੜਾ ਇਮੀਗ੍ਰੇਸ਼ਨ ਦੇ ਉੱਪਰ ਪਾਬੰਦੀਆਂ ਲਗਾਈਆਂ ਗਈਆਂ ਨੇ, ਰੂਲ ਸਖਤ ਕੀਤੇ ਗਏ ਨੇ। ਪਿਛਲੇ ਸਮੇਂ ਦੇ ਵਿੱਚ ਜਿਹੜੀ ਲਿਬਰਲ ਪਾਰਟੀ ਦੀ ਸਰਕਾਰ ਸੀ, ਉਸ ਵਕਤ ਵੀ ਉਹਨਾਂ ਦੇ ਵੱਲੋਂ ਕੁਝ ਰੂਲ ਚੇਂਜ ਕੀਤੇ ਗਏ, ਸਟੂਡੈਂਟ ਵੀਜ਼ੇ ਦੇ ਉੱਪਰ, ਵਰਕ ਵੀਜ਼ੇ ਦੇ ਉੱਪਰ ਰੋਕ ਲਗਾਈ ਜਾਂਦੀ ਹੈ। ਤਾਂ ਉਸ ਕਰਕੇ ਜਿਹੜੇ ਪਹਿਲਾਂ ਅਕਸਰ ਦੇਖਿਆ ਜਾਂਦਾ ਸੀ ਕਿ ਜਿਹੜਾ ਪੂਰੇ ਦੇ ਦੁਨੀਆ ਭਰ ਦੇ ਵਿੱਚ ਬਹੁਤ ਸਾਰੇ ਲੋਕ ਜਿਹੜਾ ਕੈਨੇਡਾ ਦੇ ਵਿੱਚ ਸੈਟਲ ਹੁੰਦੇ ਸੀ, ਵੱਡੀ ਗਿਣਤੀ ਲੋਕ ਕੈਨੇਡਾ ਜਾਂਦੇ ਸੀ, ਤਾਂ ਇਸ ਕਰਕੇ ਕੈਨੇਡਾ ਦੀ ਜਿਹੜੀ ਆਬਾਦੀ ਆ ਇਸ ਦੇ ਨਾਲ ਵੀ ਵੱਧਦੀ ਸੀ। ਇਹਦਾ ਵਾਧੂ ਰੁਕਣ ਦਾ ਮੁੱਖ ਕਾਰਨ ਇਹ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਤੇ ਅਸਥਾਈ ਕਾਮਿਆਂ ਦੀ ਗਿਣਤੀ ਦੇ ਵਿੱਚ ਵੱਡੀ ਕਟੌਤੀ ਹੋਈ ਹੈ। ਜੀ ਉਹੀ ਗੱਲ ਆ ਕਿ ਇਮੀਗ੍ਰੇਸ਼ਨ ਨੇ ਜਿਹੜੇ ਰੂਲ ਚੇਂਜ ਕਰਤੇ, ਤਾਂ ਇਸ ਕਰਕੇ ਜਿਹੜੇ ਜਿਹੜੇ ਵਿਦੇਸ਼ੀ ਅਸਥਾਈ ਕਾਮੇ ਸੀ, ਜਿਹੜੇ ਵਿਦੇਸ਼ੀ ਵਿਦਿਆਰਥੀ ਸੀ, ਉਹਨਾਂ ਦੀ ਗਿਣਤੀ ਦੇ ਵਿੱਚ ਕਟੌਤੀ ਹੋਈ ਹੈ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਦੇ ਵਿੱਚ ਸਰਕਾਰ ਨੇ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਸਖਤੀ ਕਰਦਿਆਂ ਅਸਥਾਈ ਰਿਹਾਇਸ਼ ਵਾਲੀ ਆਮਦ ਘਟਾਈ। ਇਸ ਦੇ ਨਾਲ ਅਕਸਰ ਆਬਾਦੀ ਵਧਾਉਣ ਦਾ ਵੱਡਾ ਸਰੋਤ ਹੁੰਦੇ ਸਨ। ਜਾਣੀ ਕਿ ਜੋ ਦੋ ਹਜ਼ਾਰ ਚੌਵੀ ਦੇ ਵਿੱਚ ਇਮੀਗ੍ਰੇਸ਼ਨ ਦੇ ਰੂਲ ਸਖਤ ਕੀਤੇ ਗਏ, ਵਿਦੇਸ਼ੀ ਜਿਹੜੇ ਵਿਦਿਆਰਥੀ ਜਾਂ ਫਿਰ ਅਸਥਾਈ ਕਾਮੇ ਆਉਂਦੇ ਸੀ ਉਹਨਾਂ ਦੇ ਰੂਲ ਚੇਂਜ ਕੀਤੇ ਗਏ, ਘਟਾਈ ਗਈ, ਉਹਨਾਂ ਦੀ ਗਿਣਤੀ ਘਟਾਈ ਗਈ ਤੇ ਉਸ ਦੇ ਨਾਲ ਕੈਨੇਡਾ ਦੀ ਆਬਾਦੀ ਵੀ ਜਿਹੜੀ ਘਟਣ ਲੱਗ ਗਈ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜਾ ਜੋ ਅਸਥਾਈ ਰਿਹਾਇਸ਼ੀ ਦਰ ਘਟ ਕੇ ਜਿਹੜਾ ਸਿਰਫ ਇੱਕ ਲੱਖ ਇਕੱਤੀ ਹਜ਼ਾਰ ਅੱਠ ਸੌ ਦਸ ਦੇ ਉੱਪਰ ਆ ਗਿਆ। ਕੈਨੇਡਾ ਦੀਆਂ ਕੁਝ ਰਿਪੋਰਟਾਂ ਆਈਆਂ ਨੇ ਕਿ ਦੋ ਹਜ਼ਾਰ ਚੌਵੀ ਦੀ ਜਿਹੜੀ ਪਹਿਲੀ ਤਿਮਾਹੀ ਦੇ ਵਿੱਚ ਇੰਨਾ ਜ਼ਿਆਦਾ ਘਟ ਗਿਆ ਕਿ ਪਿਛਲੇ ਸਾਲ ਕੈਨੇਡਾ ਦੀ ਆਬਾਦੀ ਜਿਹੜੀ ਤਿੰਨ ਪੁਆਇੰਟ ਦੋ ਪ੍ਰਤੀਸ਼ਤ ਵਧੀ ਸੀ, ਜੋ ਕਿ ਜੀ ਸੱਤ ਦੇਸ਼ਾਂ ਦੇ ਵਿੱਚ ਸਭ ਤੋਂ ਉੱਚੀ ਦਰ ਸੀ। ਜਾਣੀ ਕਿ ਜੋ ਪਹਿਲਾਂ ਕਦੇ ਪਿਛਲੇ ਸਾਲਾਂ ਦੇ ਵਿੱਚ ਤਿੰਨ ਪੁਆਇੰਟ ਦੋ ਪ੍ਰਤੀਸ਼ਤ ਆਬਾਦੀ ਵਧ ਰਹੀ ਸੀ ਤੇ ਅੱਜ ਜਿਹੜਾ ਦੋ ਹਜ਼ਾਰ ਚੌਵੀ ਦੀ ਰਿਪੋਰਟ ਆਈ ਹੈ ਉਸ ਦੇ ਵਿੱਚ ਤੁਸੀਂ ਦੇਖੋ ਕਿ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਵਧਣ ਲੱਗੀ ਆ। ਤੇ ਪਰ ਕੈਨੇਡਾ ਦੀ ਜਿਹੜੀ ਲਿਬਰਲ ਸਰਕਾਰ ਨੇ ਇਮੀਗ੍ਰੇਸ਼ਨ ਨੀਤੀਆਂ ਨੂੰ ਸੰਭਾਲਣ ਲਈ ਕੁਝ ਕਦਮ ਚੁੱਕੇ ਨੇ, ਵਿਦੇਸ਼ੀ ਵਿਦਿਆਰਥੀਆਂ ਲਈ ਨਵੀਆਂ ਜਿਹੜੀਆਂ ਲਿਮਟਾਂ ਲਗਾਈਆਂ ਨੇ, ਜਿਹੜੀਆਂ ਰੋਕਾਂ ਲਗਾਈਆਂ ਨੇ, ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਪਾਬੰਦੀਆਂ ਲਗਾਈਆਂ ਨੇ। ਇਸ ਦੇ ਨਾਲ ਹਾਊਸਿੰਗ, ਹੈਲਥ ਕੇਅਰ ਸਿਸਟਮ ਤੇ ਪੈ ਰਹੇ ਭਾਰ ਨੂੰ ਦਿਖਾ ਕੇ ਜਿਹੜੇ ਜਾਇਜ਼ ਕਦਮ ਠਹਿਰਾਏ ਗਏ ਨੇ। ਜਾਣੀ ਕਿ ਹੁਣ ਸਿੱਧੇ ਤੌਰ ਤੇ ਕਾਰਨ ਇਹ ਨਿਕਲ ਕੇ ਸਾਹਮਣੇ ਆਇਆ ਕਿ ਜਿਹੜੀ ਕੈਨੇਡਾ ਦੇ ਵਿੱਚ ਆਬਾਦੀ ਆ ਉਹਦੀ ਸਪੀਡ ਆ ਜਿਹੜੀ ਵਧਣ ਦੀ ਉਹ ਘਟ ਚੁੱਕੀ ਆ। ਸਪੀਡ ਵਧਣ ਦਾ ਕਾਰਨ ਇਹ ਸੀ ਕਿ ਕੈਨੇਡਾ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਲੋਕ ਆਉਂਦੇ ਸੀ, ਭਾਵੇਂ ਉਹ ਵਿਦਿਆਰਥੀਆਂ ਦੇ ਰੂਪ 'ਚ ਆਉਂਦੇ ਸੀ, ਭਾਵੇਂ ਅਸਥਾਈ ਕਾਮਿਆਂ ਦੇ ਰੂਪ 'ਚ ਆਉਂਦੇ ਸੀ, ਪਰ ਇਮੀਗ੍ਰੇਸ਼ਨ ਨੇ ਰੂਲ ਚੇਂਜ ਕਰਤੇ, ਉਹਨਾਂ ਦੀ ਗਿਣਤੀ ਕੈਨੇਡਾ ਦੇ ਵਿੱਚ ਜਾਣ ਦੀ ਘਟਣ ਲੱਗ ਚੁੱਕੀ ਹੈ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਦੇ ਵਿੱਚ ਇਮੀਗ੍ਰੇਸ਼ਨ ਰੂਲ ਸਖਤ ਹੋਏ ਸੀ ਤਾਂ ਉਸ ਤੋਂ ਬਾਅਦ ਹੁਣ ਕੈਨੇਡਾ ਦੀ ਆਬਾਦੀ ਹਾਲਾਂਕਿ ਵੱਧ ਰਹੀ ਆ ਪਰ ਓਨੇ ਵੱਡੇ ਪੱਧਰ ਤੇ ਨਹੀਂ ਵੱਧ ਰਹੀ। ਹੋ ਸਕਦਾ ਕਿ ਜੇਕਰ ਇਸੇ ਤਰੀਕੇ ਲਿਬਰਲ ਪਾਰਟੀ ਨੇ ਰੂਲ ਰੱਖੇ ਤਾਂ ਆਉਣ ਵਾਲੇ ਕੁਝ ਕੁ ਸਾਲਾਂ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਆ ਕੈਨੇਡਾ ਦੇ ਵਿੱਚ ਉਹ ਵੀ ਖਤਮ ਹੋ ਜਾਵੇ।